ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੋਈ ਅੱਜ ਸਾਰੇ ਹੀ ਸੰਗਤਾਂ ਦਾ ਪਿਆਰ ਦੇਖ ਕੇ ਵੀ ਜਦੋਂ ਸੁਰਿੰਦਰ ਭਾਜੀ ਨਾਲ ਗੱਲਬਾਤ ਹੋਈ, ਆਪਾਂ ਸੇਵਾ ਘਰ 'ਚ ਬੈਠੇ ਸੀ, ਐਸੇ ਹੀ ਗੱਲਬਾਤ ਚੱਲੀ। ਭਾਜੀ ਕਹਿੰਦਾ ਵੀ ਕੰਢੀ ਏਰੀਏ 'ਚ, ਮੈਂ ਕਿਹਾ ਭਾਜੀ ਵੀ ਇੱਕ ਐਂਬੂਲੈਂਸ ਵੀ ਆਪਣਾ ਸ਼ੁਰੂ ਕਰਨ ਜਾ ਰਹੇ ਆ, ਵੀ ਆਪਾਂ ਦੋ ਐਂਬੂਲੈਂਸਾਂ ਪਹਿਲਾਂ ਸੇਵਾਵਾਂ ਦੇ ਰਹੀ ਆ, ਵੀ ਆਪਾਂ ਇੱਕ ਐਂਬੂਲੈਂਸ ਇੱਕ ਹੋਰ ਸੇਵਾ ਕਰਨ ਜਾ ਰਹੇ, ਵੀ ਜਦੋਂ ਕੋਈ ਐਕਸੀਡੈਂਟ ਹੁੰਦਾ ਗੜ੍ਹਦੀਵਾਲ, ਜਦੋਂ ਆਹ ਏਰੀਏ 'ਚ ਹੁੰਦਾ ਤੇ ਬਾਘਿਆਂ ਤੋਂ ਐਂਬੂਲੈਂਸ ਆਉਣੀ ਟਾਈਮ ਬਹੁਤ ਲੱਗ ਜਾਂਦਾ। ਉਸ ਟਾਈਮ ਸਾਡਾ ਇੱਕ ਇੱਕ ਮਿੰਟ ਕੀਮਤੀ ਹੁੰਦਾ। ਜਦੋਂ ਐਕਸੀਡੈਂਟ ਹੋਇਆ ਹੁੰਦਾ, ਕੋਈ ਜਦੋਂ ਅਟੈਕ ਹੋਇਆ ਹੁੰਦਾ, ਆਪਾਂ ਬਾਘਿਆਂ ਤੋਂ ਆਉਂਦੇ ਆ ਤੇ ਭਾਜੀ ਬੜੀ ਤੰਗੀ ਹੁੰਦੀ, ਤੇ ਆਪਾਂ ਇੱਕ ਐਂਬੂਲੈਂਸ ਸ਼ੁਰੂ ਕਰਨ ਜਾ ਰਹੇ ਆ, ਗੜ੍ਹਦੀਵਾਲਾ ਖੜੀ ਕਰਾਂਗੇ, ਜਿੱਥੇ ਉੱਥੇ ਨਵਾਂ ਅਸੀਂ ਦਫ਼ਤਰ ਬਣਾ ਰਹੇ ਆ, ਉੱਥੇ ਐਂਬੂਲੈਂਸ ਖੜੀ ਕਰਾਂਗੇ। ਤੇ ਭਾਜੀ ਦੇ ਉਸੇ ਟਾਈਮ ਮੂੰਹ ਚੋਂ ਨਿਕਲਿਆ ਵੀ ਮਨਜੋਤ, ਇੱਕ ਕੰਢੀ ਏਰੀਏ 'ਚ ਐਂਬੂਲੈਂਸ ਨਹੀਂ ਹੈਗੀ, ਵੀ ਸਾਡੇ ਜਿਹੜੇ ਉਹ 8-9 ਪਿੰਡ ਬਹੁਤ ਤੰਗੀ 'ਚ ਆ। ਮੈਂ ਕਿਹਾ ਭਾਜੀ, ਗੋਰਾ ਆਸਰਾ ਸੇਵਾ ਘਰ, ਬਾਬਾ ਦੀਪ ਸਿੰਘ ਜੀ ਦਾ ਸਥਾਨ, ਜਿੱਥੇ ਸਾਰਾ ਭਲਿਆਂ ਲੋਕ, ਪਤਾ ਨਹੀਂ ਕਿੰਨੇ ਲੋਕਾਂ ਦਾ, ਸੈਂਕੜਿਆਂ ਦਾ ਇਲਾਜ ਹੋ ਰਿਹਾ, ਉਹ ਰੱਬੀ ਰੂਹਾਂ ਉੱਥੇ ਵਸ ਰਹੀਆਂ। ਵੀ ਭਾਜੀ ਆਪਾਂ ਅਰਦਾਸ ਬੇਨਤੀ ਕਰਾਂਗੇ, ਪ੍ਰਮਾਤਮਾ ਆਪੇ ਹੀ ਕੋਈ ਨਾ ਕੋਈ ਵਿਧ ਬਣਾ ਦੂਗਾ, ਕਿਉਂਕਿ ਸਾਡੇ ਕੋਲ ਵੀ ਉੱਥੇ ਦੋ ਐਂਬੂਲੈਂਸਾਂ ਬਹੁਤ ਜ਼ਰੂਰੀ ਆ। ਆਪਾਂ ਇੱਕ ਐਂਬੂਲੈਂਸ ਤਾਂ ਲਾਗੇ ਤੇ ਇੱਕ ਤਾਂ ਸਾਡੇ ਆਪਣੇ 108 ਉੱਥੇ ਮਰੀਜ਼ ਰਹਿ ਰਹੇ ਆ ਸਾਡੇ ਕੋਲ, ਜਿਹੜੇ ਲਵਾਰਸ, ਅਨਾਥ, ਬੇਸਹਾਰੇ ਬਜ਼ੁਰਗ ਬੱਚੇ। ਇੱਕ ਐਂਬੂਲੈਂਸ ਤਾਂ ਉਹਨਾਂ ਨੂੰ ਚਾਹੀਦੀ ਲਿਜਾਣ ਆਉਣ ਨੂੰ, ਕੋਈ ਬਿਮਾਰ ਹੋ ਜਾਂਦਾ, ਕੋਈ ਕਿਸੇ ਤਰ੍ਹਾਂ ਕਿਸੇ ਨੂੰ। ਤੇ ਮੈਂ ਕਿਹਾ ਭਾਜੀ ਵੀ ਆਪੇ ਹੀ ਪ੍ਰਮਾਤਮਾ ਨੇ ਕੋਈ ਨਾ ਕੋਈ, ਆਪਾਂ ਅਰਦਾਸ ਬੇਨਤੀ ਕਰਾਂਗੇ, ਪ੍ਰਮਾਤਮਾ ਆਪੇ ਹੀ ਕੋਈ ਨਾ ਕੋਈ ਵਿਧ ਬਣਾਊ। ਉਸੇ ਟਾਈਮ ਮੇਰਾ ਖਿਆਲ ਦੂਸਰੇ ਦਿਨ ਇੱਕ ਭੈਣ ਆਈ, ਉਹ ਕਹਿੰਦੀ ਵੀ ਮੈਂ ਇੱਕ ਐਂਬੂਲੈਂਸ ਸੰਸਥਾ ਨੂੰ ਦੇਣੀ ਆ, ਵੀ ਜਿਹੜੀ ਵੀ ਮੇਰੇ ਘਰ ਵਾਲੇ ਦੀ ਯਾਦ ਦੇ ਵਿੱਚ। ਮੈਂ ਉਸੇ ਟਾਈਮ ਪ੍ਰਮਾਤਮਾ ਦੇ ਮੇਰੇ ਮਨ ਚ ਆਈ, ਮੈਂ ਕਿਹਾ ਦੇਖੋ ਪ੍ਰਮਾਤਮਾ ਨੇ ਕਿੱਡੀ ਖੇਡ ਵਰਤਾਈ। ਮੈਂ ਪਹਿਲਾਂ ਆਪਣੀ ਟੀਮ ਨਾਲ ਗੱਲ ਕਰਦਾ ਸੀ ਵੀ ਇੱਕ ਐਂਬੂਲੈਂਸ ਅਸੀਂ ਉੱਥੇ ਖੜੀ ਕਰ ਦਈਏ ਜਿਹੜੀ ਸਾਡੀਆਂ ਦੋ, ਤੇ ਫੇਰ ਮਨ ਚ ਆਇਆ ਵੀ ਸਾਡਾ ਨਹੀਂ ਸਰਨਾ, ਤੇ ਪ੍ਰਮਾਤਮਾ ਨੇ ਦੇਖੋ ਕਿਵੇਂ ਵਿਧ ਬਣਾਤੀ। ਅੱਜ ਜਿਹੜੀ ਐਂਬੂਲੈਂਸ ਤੁਹਾਡੇ ਸਾਹਮਣੇ ਆ ਕੇ ਖੜੀ ਹੋ ਗਈ ਆ। ਗੁਰੂ ਸਾਹਿਬ ਕਿਰਪਾ ਕਰਨ। ਇਹ ਐਂਬੂਲੈਂਸ ਅਸੀਂ 2017 ਤੋਂ ਸੇਵਾਵਾਂ ਚੱਲ ਰਹੀਆਂ ਸਾਡੀਆਂ, ਦਿਨ ਰਾਤ ਇੱਕ ਕੀਤਾ ਹੋਇਆ। ਅੱਜ ਤੱਕ ਕਿਸੇ ਤੋਂ ਵੀ ਨਾ ਪੈਸਾ ਲਿਆ, ਨਾ ਕਦੀ ਕਿਰਾਇਆ, ਨਾ ਤੇਲ ਪਵਾਇਆ। ਆਪੇ ਹੀ ਗੁਰੂ ਸਾਹਿਬ ਸੇਵਾਵਾਂ ਸਾਡੇ ਤੋਂ ਲੈ ਰਹੇ ਆ। ਅੱਜ ਇਸ ਇਲਾਕੇ ਦੇ ਵਿੱਚ ਅੱਠਾਂ ਨੌਂ ਪਿੰਡਾਂ ਦੇ ਵਿੱਚ ਇਹ ਸੇਵਾਵਾਂ ਦਊਗੀ ਤੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ, ਮੈਂ ਲੋਕਾਂ 'ਚ ਉਤਸ਼ਾਹ ਤਾਂ ਦੇਖ ਹੀ ਲਿਆ, ਜਿੰਨੀ ਸਾਰੀ ਸੰਗਤ ਦਾ ਉਤਸ਼ਾਹ ਆ, ਝੀੜਾ ਕਮੇਟੀ ਦਾ ਬੜਾ ਧੰਨਵਾਦ, ਜਿਨ੍ਹਾਂ ਦੀ ਇੱਥੇ ਬਾਬਾ ਜੀ ਦੇ ਜਿੱਥੇ ਕਮੇਟੀ ਬਣੀ ਹੋਈ ਆ, ਕਿਉਂਕਿ ਇਹਨਾਂ ਨੂੰ ਮੈਨੇਜ ਕਰਨਾ ਸੌਖਾ ਆ। ਨਵੀਂ ਇੱਕ ਕਮੇਟੀ ਬਣਾਵਾਂਗੇ, ਉਹ ਬੜਾ ਔਖਾ ਹੋ ਜਾਂਦਾ। ਸੁਰਿੰਦਰ ਭਾਜੀ ਹੁਣੀ ਹੈਗੇ ਸਾਰੇ ਹੀ, ਇਹਨੂੰ ਦੇਖ ਰੇਖ ਕਰਕੇ ਮੈਨੇਜ ਕਰਨੀ। ਕੋਈ ਵੀ ਭਾਜੀ ਕੋਈ ਆਵੇ ਮਰੀਜ਼, ਕਿਸੇ ਨੂੰ ਆਪਾਂ ਨਾਂਹ ਨਹੀਂ। ਸਾਡੀ ਉੱਥੋਂ ਚਾਹੀਦੀ ਹੋਵੇ, ਗੜ੍ਹ ਐਂਬੂਲੈਂਸ ਖੜੀ ਆ, ਫੋਨ ਮਾਰ ਦੇਣਾ, ਉਹ ਵੀ ਆ ਜਾਊਗੀ। ਆਪਾਂ ਲੋਕਾਂ ਦੀਆਂ ਸਹੂਲਤ ਦੇ ਲਈ ਹਾਂ, ਇਹਨੂੰ ਜਿਹੜਾ ਮਿਸਯੂਜ਼ ਨਾ ਕੀਤਾ ਜਾਵੇ। ਤੁਹਾਨੂੰ ਬਹੁਤ ਲੋਕਾਂ ਨੇ ਮਿਸਯੂਜ਼ ਕਰਨ ਨੂੰ ਵੀ ਕਹਿਣਾ। ਜਿਹੜਾ ਬੰਦਾ ਬੱਸੇ ਜਾ ਸਕਦਾ, ਜਿਹੜਾ ਬੰਦਾ ਮੋਟਰਸਾਈਕਲ ਸਕੂਟਰ ਤੇ ਜਾ ਸਕਦਾ, ਉਹਨੇ ਵੀ ਕਹਿਣਾ ਐਂਬੂਲੈਂਸ ਲੈ ਕੇ ਭੇਜੋ। ਉੱਥੇ ਗਲਤ ਹੋ ਜਾਣਾ ਕੰਮ ਜੀ। ਸਿਰਫ ਇਹਨੂੰ ਯੂਜ਼ ਕਰੋ ਐਮਰਜੈਂਸੀ ਕੇਸ। ਕੋਈ ਹੋ ਗਿਆ, ਮਿਸ ਹੈਪਨਿੰਗ ਹੋ ਗਈ, ਕੋਈ ਅਟੈਕ ਹੋ ਗਿਆ, ਕਿਉਂਕਿ ਵੱਡੇ ਵੱਡੇ ਹਸਪੀਟਲਾਂ 'ਚ ਜਾਣਾ, ਆਮ ਗੱਡੀ ਜਾਣਾ ਬੜਾ ਔਖਾ। ਇਹਨੂੰ ਸਾਰੇ ਰਸਤਾ ਵੀ ਦੇ ਦਿੰਦੇ ਆ ਵੀ ਐਂਬੂਲੈਂਸ ਆ ਰਹੀ ਆ, ਆਕਸੀਜਨ ਦੀ ਲੋੜ ਪੈਂਦੀ, ਸਿਲੰਡਰ ਵਿੱਚ ਆ। ਇਹਨੂੰ ਯੂਜ਼ ਕਰੋ ਐਮਰਜੈਂਸੀ ਕੇਸ ਲਈ, ਨਾ ਕਿ ਜਿਹੜਾ ਬੰਦਾ ਪੱਟੀ ਮੋਟਰਸਾਈਕਲ ਤੇ ਕਰਾਉਣ ਵੀ ਜਾ ਸਕਦਾ, ਜਿਹੜਾ ਬੰਦਾ ਦਵਾਈ ਬੱਸੇ ਵੀ ਲੈਣ ਜਾ ਸਕਦਾ, ਜੇ ਉਹ ਵੀ ਐਂਬੂਲੈਂਸ ਕੱਲ੍ਹ ਨੂੰ ਭਾਲੂਗਾ, ਉਹ ਕੰਮ ਨਹੀਂ ਚੱਲਣਾ। ਇੱਥੇ ਤੁਹਾਨੂੰ ਸਾਰਿਆਂ ਨੂੰ ਇੱਕ ਕਮੇਟੀ ਬਣਾ ਕੇ ਪੂਰਾ ਉਹਨੂੰ ਰੱਖਣਾ ਪੈਣਾ ਵੀ ਆਪਾਂ ਲੋੜਵੰਦ ਨੂੰ ਜਿਹੜਾ ਹੈਗਾ ਉਹਨੂੰ ਸਭ ਤੋਂ ਪਹਿਲ ਕਰੋ। ਇਹ ਕਿਤੇ ਐਂਬੂਲੈਂਸ ਗਈ ਉਹ ਸਾਨੂੰ ਫੋਨ ਮਾਰੋ, ਦੂਜੀ ਆ ਜਾਊਗੀ। ਕੋਈ ਲੋੜਵੰਦ ਕੋਈ ਰਵੇ ਨਾ। ਕਿਸੇ ਨੇ ਦਵਾਈ ਲੈਣ ਜਾਣਾ, ਆਪਾਂ ਉਹ ਗੜ੍ਹਦੀਵਾਲਾ ਇੱਕ ਖੜੀ ਕਰ ਦੇਣੀ ਆ। ਤੁਸੀਂ ਦੱਸ ਦੇਣਾ ਵੀ PGI ਦਵਾਈ ਲੈਣ ਜਾਣਾ, ਉਹਦੇ ਉਹ ਤੁਰ ਨਹੀਂ ਹੁੰਦਾ ਜਾਂ ਬੈਠ ਨਹੀਂ ਹੁੰਦਾ ਉਹਨਾਂ ਕੋਲ, ਉਹ ਕੋਈ ਮਜਬੂਰੀ ਆ ਉਹਨਾਂ ਦੀ, ਤੁਸੀਂ ਸਾਨੂੰ ਫੋਨ ਮਾਰੋ, ਅਸੀਂ ਗੜ੍ਹਦੀਵਾਲਾ ਤੋਂ ਐਂਬੂਲੈਂਸ ਭੇਜ ਦਾਂਗੇ। ਉਹ ਆਪਣਾ ਤੇਲ ਪਵਾ ਦੇਣ, ਡਰਾਈਵਰ ਦਾ ਖਰਚਾ ਦੇਣ, ਉਹ ਲੈ ਜਾਣ। ਠੀਕ ਆ ਜੀ। ਆਮ ਬੰਦੇ ਗਰੀਬ ਤੋਂ ਐਂਬੂਲੈਂਸ ਲਿਜਾਣਾ ਬੜਾ ਔਖਾ ਹੋ ਜਾਂਦਾ। ਹੁਣ ਬੰਦੇ ਨੇ ਹੁਸ਼ਿਆਰਪੁਰ ਨੂੰ ਇੱਥੋਂ ਐਂਬੂਲੈਂਸ ਦਾ 5000 ਰੁਪਇਆ ਲੈ ਲੈਂਦੇ, ਤੇਲ ਕੀ ਲੱਗਦਾ, 1000-1500 ਦਾ ਤੇਲ, ਨਾਲ ਡਰਾਈਵਰ। ਉਹਨਾਂ ਬੰਦਾ ਕੀ ਆ, ਬੰਦਾ 1000-1500 ਬੰਦਾ ਦੇ ਦਿੰਦਾ ਐਂਬੂਲੈਂਸ ਨੂੰ, ਚਲੋ 1000 ਦਾ ਤੇਲ ਪੈ ਜੂ, 500 ਰੁਪਇਆ ਡਰਾਈਵਰ ਦਾ ਦੇ ਦੂ, ਦੁਖਦਾ ਵੀ ਨਹੀਂ। ਤੇ ਜਿਹੜਾ ਐਮਰਜੈਂਸੀ ਕੇਸ ਉਹ ਬਿਲਕੁਲ ਫ੍ਰੀ ਕਰੋ। ਕੋਈ ਐਕਸੀਡੈਂਟ ਹੋ ਗਿਆ, ਲੈ ਕੇ ਜਾਓ, ਉਹਦੀ ਜਾਨ ਬਚਾਓ। ਬਾਕੀ ਜੋ ਤੁਹਾਡੀ, ਸਾਡੀ ਤਾਂ ਇਵੇਂ ਚੱਲਦਾ, ਬਾਕੀ ਜੋ ਕਮੇਟੀ ਤੁਹਾਡੀ ਫੈਸਲਾ ਲਊ, ਅਸੀਂ ਤਾਂ ਤੁਹਾਨੂੰ ਦੇਤੀ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਜਿਵੇਂ ਹੈਂਡਲ ਕਰਨਾ ਉਵੇਂ ਚਲਾਓ। ਪਰ ਇਹਨੂੰ ਇਹ ਆ ਵੀ ਲੋੜਵੰਦ ਲਈ ਹੈਲਪ ਹੋਵੇ ਕੋਈ, ਇਹ ਜਿਹੜੇ ਅੱਠਾਂ ਨੌਂ ਪਿੰਡਾਂ ਦੇ ਵਿੱਚ ਕਿਸੇ ਨੂੰ ਕੋਈ ਤੰਗੀ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਇਹ ਆ, ਕਹਿੰਦੇ ਤਾਂ ਬਹੁਤ ਜਾਣੇ ਸੀ ਸਾਡੇ ਖੜੀ ਕਰੋ ਸਾਡੇ, ਪਰ ਉੱਥੇ ਹੀ ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਜਾਂ ਸਾਂਭੀਆਂ ਜਾਂਦੀਆਂ ਜਿਹਨੂੰ ਉਤਸ਼ਾਹ ਹੋਵੇ। ਮੈਂ ਉਸ ਦਿਨ ਜਦੋਂ ਪਹਿਲਾਂ ਵੀ ਆ ਕੇ ਗਿਆ, ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਇੱਥੇ ਜਿਹੜੇ, ਕਿਉਂਕਿ ਸੁਰਿੰਦਰ ਭਾਜੀ ਨਾਲ ਤਾਂ ਬਹੁਤ ਚਿਰ ਦਾ ਮੇਰਾ ਪਿਆਰ ਆ, ਮੈਨੂੰ ਪਤਾ ਵੀ ਇਹ ਗਲਤ ਮਿਸਯੂਜ਼ ਨਹੀਂ ਹੋਊਗੀ, ਸਾਨੂੰ ਇੰਨਾ ਪਤਾ ਆ। ਇਹੀ ਹੁੰਦਾ ਮਨ ਦੇ ਵਿੱਚ, ਕੋਈ ਕਿਰਾਇਆ ਨਾ ਲੈ ਲੈ, ਕੱਲ੍ਹ ਨੂੰ ਕੋਈ ਭੇਜੀਏ ਕੋਈ ਹੋਰ ਨਾ ਆਪਣੇ ਦੇ ਚਾਹੀ ਕੋਈ ਕਿਰਾਇਆ ਨਾ ਲੈ ਲੈ, ਕੋਈ ਕੁਛ ਨਾ ਲੈ ਲੈ, ਪਰ ਮੈਨੂੰ ਇੰਨਾ ਪਤਾ ਵੀ ਇੱਥੇ ਜਿਹੜੀ ਸੇਵਾਵਾਂ ਹੀ ਦੀ ਇਹ ਚੱਲੂਗੀ। ਬਾਕੀ ਥੋੜਾ ਦਾ ਬਹੁਤਾ ਜਿਹੜਾ ਇਹਨੂੰ ਐਂਬੂਲੈਂਸ ਲਈ ਇੱਕ ਜ਼ਰੂਰ ਬਣਾਇਓ। ਕੋਈ ਬੰਦਾ 1000-500 ਬੰਦਾ ਜਿਹਦਾ ਕੋਈ ਬਚਦਾ ਹੋਵੇ, ਉਹ ਜ਼ਰੂਰ ਉਹਦਾ ਦੇ ਕੇ ਕੋਈ ਪਰਚੀ ਕਟਾ ਕੇ ਇਹਨਾਂ ਨੂੰ ਮੈਨੇਜ ਕਰਨ ਨੂੰ ਬੰਦਾ ਤੇਲ ਪਾਣੀ ਪਾਉਣ ਦਾ, ਜਿਹਦਾ ਬੰਦਾ ਐਮਰਜੈਂਸੀ ਨੂੰ ਉਹਨੂੰ ਤੇਲ ਚੱਲ ਜਾਂਦਾ, ਕੋਈ ਡਰਾਈਵਰ ਦੀ ਤਨਖਾਹ ਦੇਣ ਦਾ। ਤੇ ਬਾਕੀ ਉੱਥੇ ਹੁਣ ਸਾਡੇ ਕੋਲ ਦੋ ਉੱਥੇ ਐਂਬੂਲੈਂਸਾਂ, ਇੱਕ ਗੜ੍ਹਦੀਵਾਲਾ ਖੜੀ ਕਰਨ ਜਾ ਰਹੇ ਆ।
ਅਸੀਂ ਇੱਕ ਮੋਰਚਰੀ ਵੀ ਹੁਣ ਬਾਘਾ ਪਿੰਡ ਦੇ ਵਿੱਚ ਬਣਾਈ ਆ। ਪਹਿਲਾਂ ਸਾਡੇ ਕੋਲ ਇੱਥੇ ਕੋਈ ਡੈੱਡ ਬੋਡੀ ਰੱਖਣੀ ਹੋਵੇ, ਸਾਨੂੰ ਜਾਜੇ ਜਾਣਾ ਪੈਂਦਾ ਸੀ ਜਾਂ ਖੁਰਦਾਂ ਵਾਲੇ ਹਸਪੀਟਲ ਜਾਣਾ ਪੈਂਦਾ ਸੀ ਜਾਂ ਦਸੂਹੇ ਜਾਣਾ ਪੈਂਦਾ ਸੀ। ਹੁਣ ਜਿੱਥੇ ਕੋਈ ਵੀ ਇੱਥੇ ਪਿੰਡਾਂ ਦੇ ਵਿੱਚ ਲੋੜ ਪੈਂਦੀ ਮੋਰਚਰੀ ਦੀ, ਤੁਸੀਂ ਬਾਘੀ ਐਂਬੂਲੈਂਸ ਹੈਗੀ, ਇਹਦੇ ਵਿੱਚ ਲੈ ਆਓ, ਨਹੀਂ ਤਾਂ ਫੋਨ ਮਾਰੋ, ਸ਼ਬ ਵਾਹਨ ਆ ਜਾਊਗਾ ਉੱਥੋਂ। ਇੱਕ ਵੱਖਰਾ ਬਣਾਤਾ ਸ਼ਬ ਵਾਹਨ। ਉਹ ਮੋਰਚਰੀ ਦੇ ਵਿੱਚ ਬੋਡੀ ਜਿੰਨੇ ਦਿਨ ਰੱਖਣੀ ਰੱਖ ਕੇ, ਉਸ ਤੋਂ ਬਾਅਦ ਜਿੱਦਾਂ ਵੀ ਉਹਨੂੰ ਫੇਰ ਮੁੜ ਕੇ ਛੱਡਣ ਵਾਲਾ, ਸ਼ਬ ਵਾਹਨ ਛੱਡ ਕੇ ਜਾਊਗਾ। ਬਿਲਕੁਲ ਫ੍ਰੀ ਆ, ਉਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ ਉਹ, ਕਿਉਂਕਿ ਬਾਕੀ ਜਿਹੜੀਆਂ ਮੋਰਚਰੀਆਂ ਦੇ ਵਿੱਚ ਰੋਜ਼ ਦਾ 2000, 2500 ਰੁਪਇਆ ਇੱਕ ਦਿਨ ਦਾ ਉਹ ਲੈ ਲੈਂਦੇ ਆ, ਪਰ ਆਪਾਂ ਬਿਲਕੁਲ ਉੱਥੇ ਫ੍ਰੀ ਸੇਵਾਵਾਂ ਉਹ ਕਰ ਰਹੇ ਆ। ਬਾਕੀ ਹੋਰ ਜੇ ਕੋਈ ਲੋੜਵੰਦ, ਕੋਈ ਇਲਾਜ ਦੁੱਖੋਂ ਰਹਿੰਦਾ, ਦੇਖੋ ਕਿਸੇ ਦਾ ਕੋਈ ਬੰਦਾ ਅੱਜ ਦੇ ਟਾਈਮ ਦੇ ਵਿੱਚ ਕੋਈ ਪੈਸੇ ਤੋਂ ਇਲਾਜ ਦੁੱਖੋਂ ਨਹੀਂ ਜਾਣਾ ਚਾਹੀਦਾ। ਦੇਖੋ, ਅਸੀਂ ਹੋਰ ਵੀ ਪ੍ਰੋਗਰਾਮ ਕਰਦੇ ਆ, ਅਸੀਂ ਵੱਡੇ ਵੱਡੇ ਲੰਗਰ ਲਾਉਂਦੇ ਆ, ਅਸੀਂ ਬਹੁਤ ਬਹੁਤ ਕੁਝ ਕਰਦੇ ਆ। ਕੁਝ ਕੋਈ ਮੈਨੇਜ ਕਰਨਾ ਹੋਵੇ, ਅਸੀਂ ਸਾਰੇ ਇਕੱਠੇ ਹੋ ਕੇ ਜੇ ਆਪਾਂ ਮੈਨੇਜ ਕਰ ਸਕਦੇ ਆ ਨਾ, ਤੇ ਆਪਾਂ ਕਿਸੇ ਦੇ ਲੋੜਵੰਦ ਦਾ ਇਲਾਜ ਵੀ ਕਰਾ ਸਕਦੇ ਹਾਂ। ਕੋਈ ਸਾਡੇ ਲਈ ਵੱਡੀ ਗੱਲ ਨਹੀਂ ਹੈਗੀ। ਜੇ ਅਸੀਂ ਕੋਈ ਪ੍ਰਬੰਧ ਪ੍ਰੋਗਰਾਮ ਕਰਾਉਣਾ ਹੋਵੇ, ਪੈਸੇ ਇਕੱਤਰ ਕਰਕੇ, ਜੇ ਕੋਈ ਲੋੜਵੰਦ ਵਿਚਾਰਾ ਇਲਾਜ ਦੁੱਖੋਂ ਮਰ ਰਿਹਾ, ਅਸੀਂ 5-500, 1000-1000 ਦੇ ਕੇ ਇੱਕ ਰਕਮ ਬਣ ਜਾਂਦੀ, ਅਸੀਂ ਉਹਦਾ ਇਲਾਜ ਵੀ ਕਰਾ ਸਕਦੇ ਹਾਂ। ਪਹਿਲ ਦੇ ਆਧਾਰ ਤੇ ਆਪਣੇ ਪਿੰਡਾਂ ਦੇ ਵਿੱਚ ਦੇਖੋ ਕਿਹੜਾ ਲੋੜਵੰਦ ਆ, ਉਹਦੀ ਹੈਲਪ ਕਰੋ, ਨਹੀਂ ਤੇ ਸਾਡੇ ਨਾਲ, ਸਾਡੀ ਸੰਸਥਾ ਨਾਲ ਸੰਪਰਕ ਕਰੋ। ਹਸਪੀਟਲ ਤਕਰੀਬਨ ਬਣ ਰਿਹਾ ਆ, 26 ਜਨਵਰੀ 2025 ਨੂੰ ਬਿਲਕੁਲ ਲੋਕਾਂ ਦੇ ਲਈ ਸਮਰਪਿਤ ਉਹ ਹਸਪੀਟਲ ਕਰ ਦਿੱਤਾ ਜਾਊ, ਜਿਹਦੇ ਵਿੱਚ ਹਰੇਕ ਬਿਮਾਰੀ ਦਾ ਜਿਹੜਾ ਇਲਾਜ ਉੱਥੇ ਕਰਵਾਇਆ ਜਾਊਗਾ। ਜਿਹੜਾ ਲੋੜਵੰਦ ਆ, ਜਿਹੜਾ ਬੰਦਾ ਦੇ ਸਕਦਾ, ਉਹ ਤਾਂ ਬੰਦਾ ਉੱਥੇ ਖਰਚਾ ਦਵਾਈਆਂ ਦਾ ਦੇਣਾ ਤਾਂ ਉਹਦਾ ਹੱਕ ਬਣਦਾ ਹੀ ਆ। ਬਾਕੀ ਹੁਣ ਜੇ ਕਿਸੇ ਨੂੰ ਟੈਸਟ ਕਰਾਉਣੇ, ਕੋਈ ਕਿਸੇ ਨੂੰ ਲੈਬ ਟੈਸਟ ਕਰਾਉਣਾ, ਜਦੋਂ ਮਰਜ਼ੀ ਤੁਸੀਂ ਸੁਰਿੰਦਰ ਭਾਈ ਤੋਂ ਨੰਬਰ ਲੈ ਲਓ, ਨੰਬਰ ਛੱਡ ਵੀ ਜਾਵਾਂਗੇ, ਫੋਨ ਕਰੋ, ਤੁਹਾਨੂੰ ਅਸੀਂ ਟਾਈਮ ਦੇਵਾਂਗੇ, ਬਾਘੀ ਆ ਜਾਓ ਤੇ ਜਾ ਕੇ ਟੈਸਟ ਕਰਾਓ ਆਪਣਾ, ਟਾਈਮ ਟੂ ਟਾਈਮ ਉਹ ਟੈਸਟ ਕਰਵਾਓ ਜ਼ਰੂਰ। ਤੇ ਕਿਉਂਕਿ ਬਿਮਾਰੀਆਂ ਅਸੀਂ ਉਦੋਂ ਪਿੰਡਾਂ ਦੇ ਵਿੱਚ ਅਸੀਂ ਘੋਲ ਕਰ ਜਾਂਦੇ ਆ, ਅਸੀਂ ਉਦੋਂ ਸਾਡੀ ਅੱਖ ਖੁੱਲ੍ਹਦੀ ਜਦੋਂ ਬਿਮਾਰੀ ਬਹੁਤ ਵੱਡਾ ਜ਼ੋਰ ਪਾ ਜਾਂਦੀ ਆ, ਫਿਰ ਉਹ ਸਾਡੇ ਵੀ ਵੱਸੋਂ ਲੰਘ ਜਾਂਦੀ ਆ, ਪਰਿਵਾਰ ਦੇ ਵੱਸੋਂ ਵੀ ਲੰਘ ਜਾਂਦੀ ਆ। ਉਹ ਬਿਮਾਰੀ ਪੈਸਾ ਵੀ ਲੈ ਜਾਂਦੀ ਆ ਤੇ ਘਰ ਦੇ ਵਿੱਚੋਂ ਜਿੰਨੀ ਅਸੀਂ ਜਮ੍ਹਾਂ ਪੂੰਜੀ ਕੀਤੀ ਹੁੰਦੀ, ਸਭ ਕੁਝ ਬਿਮਾਰੀ ਲੈ ਜਾਂਦੀ ਆ। ਬੇਨਤੀ ਆ, ਟਾਈਮ ਤੋਂ ਰਹਿੰਦੇ ਇਲਾਜ ਕਰਾਓ, ਆਪੇ ਹੀ ਟੈਸਟ ਕਰਾਓ ਤੇ ਇਲਾਜ ਉਹਦਾ ਕਰਵਾਓ। ਇਸ ਕਰਕੇ ਮੈਂ ਇੰਨੀਆਂ ਦੋ ਤਿੰਨ ਬੇਨਤੀਆਂ ਕਰਨੀਆਂ ਸੀ। ਰਾਸ਼ਨ ਬਕਾਇਦਾ ਤੁਹਾਡੇ ਪਿੰਡਾਂ ਦੇ ਵਿੱਚ ਚੱਲ ਹੀ ਰਿਹਾ 2015 ਤੋਂ। ਜੇ ਕੋਈ ਹਜੇ ਤੱਕ ਵੀ ਕੋਈ ਪਰਿਵਾਰ ਕੋਈ ਰਾਸ਼ਨ ਤੋਂ ਕੋਈ ਬਿਲਕੁਲ ਲੋੜਵੰਦ ਪਰਿਵਾਰ ਹਜੇ ਕੋਈ ਰਹਿੰਦਾ ਆ, ਤੇ ਉਹ ਵੀ ਜ਼ਰੂਰ ਸਾਡੀ ਸੰਸਥਾ ਜਿਹੜੀ ਹਰੇਕ ਮਹੀਨੇ 10 ਤਰੀਕ ਨੂੰ ਰਾਸ਼ਨ ਦਿੰਦੀ ਆ, ਉਹ ਜ਼ਰੂਰ ਉੱਥੇ ਪਹੁੰਚ ਕੇ ਆਪਣਾ ਰਾਸ਼ਨ ਲੈ ਸਕਦੀ ਆ। ਜੇ ਕੋਈ ਪੱਕਿਆ ਪਕਾਇਆ ਰਾਸ਼ਨ ਜੇ ਕੋਈ ਪਰਿਵਾਰ ਇਹੋ ਜਿਹਾ ਹੈਗਾ ਜੋ ਕੋਈ ਬਜ਼ੁਰਗ ਮਾਤਾ ਬਾਪੂ ਉਹ ਰੋਟੀ ਨਹੀਂ ਪਕਾ ਸਕਦਾ, ਉਹਨੂੰ ਸਵੇਰੇ ਟਿਫਨ ਘਰ ਪਹੁੰਚਦਾ ਹੋ ਜਾਊਗਾ। 63 ਪਰਿਵਾਰ ਇਹੋ ਜਿਹੇ ਆ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਮਾਵਾਂ, 400 ਪਰਿਵਾਰ ਤਾਂ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਰਾਸ਼ਨ ਦਿੰਨੇ ਹਰੇਕ ਮਹੀਨੇ, ਪਰ 63 ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਰੋਟੀ ਨਾ ਉਹ ਬਣਾ ਸਕਦੇ ਆ, ਨਾ ਉਹ ਬਾਲਣ ਲਿਆ ਸਕਦੇ, ਨਾ ਚੁੱਲ੍ਹੇ 'ਚ ਅੱਗ ਬਲਦੀ ਆ। ਉਹ ਕਿਉਂਕਿ 70-80 ਸਾਲ ਬਜ਼ੁਰਗਾਂ ਦੀ ਉਮਰ ਆ ਸਾਰਿਆਂ ਦੀ, ਉਹ ਵਿਚਾਰਿਆਂ ਦੇ ਨਾ ਕੋਈ ਔਲਾਦ ਆ, ਨਾ ਕੋਈ ਬੱਚੇ ਆ। ਉਹਨਾਂ ਨੂੰ ਪੱਕਿਆ ਪਕਾਇਆ ਰਾਸ਼ਨ ਸਵੇਰੇ ਸਾਡਾ ਮੁੰਡਾ ਟੀਮ ਮੈਂਬਰ 10 ਵਜੇ ਟਿਫਨ ਭਰਿਆ ਦੇ ਜਾਂਦਾ, ਖਾਲੀ ਟਿਫਨ ਉੱਥੋਂ ਲੈ ਆਉਂਦਾ, ਦੋ ਟਾਈਮ ਦਾ ਪ੍ਰਸ਼ਾਦਾ ਉਹਨੂੰ ਜਿਹੜਾ ਉਹਨੂੰ ਸਵੇਰੇ ਪਹੁੰਚਦਾ ਹੁੰਦਾ। ਜੇ ਕੋਈ ਇਹੋ ਜਿਹਾ ਪਰਿਵਾਰ ਤੁਹਾਡੇ ਪਿੰਡਾਂ ਦੇ ਵਿੱਚ ਆ, ਜਿੰਨੇ ਪਿੰਡ ਆ, ਸਰਪੰਚ ਸਾਹਿਬ ਖੜੇ ਆ, ਦੇਖ ਲਿਓ, ਜੇ ਕੋਈ ਇਹੋ ਜਿਹਾ ਪਰਿਵਾਰ ਵੀ ਹੈਗਾ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਉਹਨੂੰ ਪੱਕਿਆ ਪਕਾਇਆ ਜਿਹੜਾ ਟਿਫਨ ਜ਼ਰੂਰ ਲਾਵਾਂਗੇ, ਸਵੇਰੇ ਆ ਜਾਇਆ ਕਰੋ।